ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jarnail YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਦੁੱਧ ਕੀ ਤੇ ਰੇਟ ਕੀ, ਆਓ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਪਿੰਡ ਸਮੂਰਾ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਸੰਗਰੂਰ ਜੀ।
ਤੇ ਵਹਿੜੀ ਬਾਰੇ ਦੱਸੋ ਜੀ, ਕਿਵੇਂ ਸੂਈ ਜੀ ਇਹ?
ਇਹ ਸੂਆ ਦੂਜਾ ਜੀ।
ਦੂਜਾ ਸੂਆ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਸੂਈ ਕੱਲ ਰਾਤ ਸੂਈ ਆ ਜੀ।
ਅੱਧਾ ਬੌਲਾ ਹੀ ਹੈ ਜੀ?
ਹਾਂ, ਬੌਲੀ ਆ ਜੀ।
ਤੇ ਕਿੰਨਾ ਕੁ ਦੁੱਧ ਕਰ ਜੂਗੀ ਇਹ?
ਦੇ ਦੂ ਜੀ 25-26 ਕਿਲੋ।
25-26।
ਹਾਂਜੀ।
ਤੇ ਬੱਚਾ ਕੀ ਹੈ ਜੀ?
ਵੱਛਾ ਜੀ।
ਫੀਮੇਲ ਕਾਫ ਆ ਜੀ। ਹਲ ਤਾਂ ਰਾਤ ਹੀ ਸੂਈ ਹੈ ਜੀ?
ਕੱਲ ਰਾਤ ਸੂਈ ਸੀ।
ਕੱਲ ਰਾਤ ਸੂਈ ਹੈ ਜੀ। ਇਹ ਦੇਖ ਸਕਦੇ ਕ੍ਰਾਸ ਬਰੀਡ ਦੇ ਵਿੱਚ ਹੈ ਜੀ।
ਹਾਂ। ਫੜ।
ਚੱਡਾ ਦੇਖੋ ਜੀ, ਖੋਲ ਕੇ ਚਲਾਓ ਜੀ ਫਿਰ ਇਹਨੂੰ।
ਖੋਲ ਕੇ ਚਲਾਈ।
ਫੇਸ ਕੁਆਲਿਟੀ ਦੇਖੋ ਜੀ, ਦੁੱਧ ਵਾਲੀ ਵੱਛੀ ਹੈ ਜੀ, ਦੂਜੇ ਸੂਏ ਹੈ। ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ ਜੀ, ਕੱਲਾ ਕੱਲਾ ਥਣ ਲੱਗਿਆ ਜੀ। ਮੋੜ ਲਿਓ ਜੀ।
ਹਾਂ।
ਬੰਦ ਜੀ ਬੰਦ, ਥੋੜਾ ਡਰਦੀ ਹੈ ਜੀ, ਬੱਚੇ ਦਾ ਕਰਦੀ ਹੈ।
ਇਹ ਪਤਾ ਜੀ।
ਚੱਡਾ ਦੇਖੋ ਜੀ,
ਆਹ ਲੜਾਈ ਉਹ ਜੰਗ ਭਾਈ ਤੇ ਖਾਲਦਾ।
ਥਣ ਦੇਖੋ ਜੀ, ਸਾਰੇ ਥਣ ਨਿਖੜਵੇਂ ਨੇ, ਕੱਲਾ ਕੱਲਾ ਥਣ ਲੱਗਾ ਜੀ, ਕੰਨੀਆਂ ਦੇ ਥਣ ਆ ਜੀ। ਫੇਸ ਇੱਕ ਵਾਰੀ ਹੋਰ ਦੇਖੋ ਜੀ। ਹਾਂਜੀ, ਇਹਦਾ ਮੁੱਲ ਕੀ ਕਰਦੇ ਹੋ ਤੁਸੀਂ ਇਹਦਾ?
ਮੁੱਲ ਤਾਂ 1.10 ਕਰੀ ਜਾਂਦੇ ਜੀ।
ਤੇ ਦੇਣੀ ਕਿੱਥੇ ਤੱਕ ਹੈ ਜੀ?
90,000 ਦੀ ਦੇ ਦਾਂਗੇ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਫਿਰ ਆਪਣਾ।
81959।
ਹਾਂਜੀ।
65063।
ਇੱਕ ਵਾਰੀ ਹੋਰ ਬੋਲ ਦਿਓ ਜੀ।
81959।
ਹਾਂਜੀ।
65063।
ਵਪਾਰ ਦਾ ਕੰਮ ਹੈ ਜੀ?
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਕੰਟੈਕਟ ਕਰਨਾ, ਬਾਈ ਨੇ ਨੰਬਰ ਦਿੱਤਾ ਜੀ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਮੋਰਿੰਡੇ ਕੋਲ ਸੇੜੀ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ।
ਤੇ ਵਹਿੜੀ ਬਾਰੇ ਦੱਸੋ, ਕਿਵੇਂ ਸੂਈ ਜੀ?
ਦੂਜੇ ਸੂਏ ਜੀ।
ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਕੱਲ ਪਰਸੋਂ 7 ਤਰੀਕ ਦੀ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਬੌਲਾ ਤਿਆਰ ਹੈ ਜੀ?
ਹੁਣ ਹੈਗਾ 18 ਕਿਲੋ ਤਿਆਰ ਬੌਲੀ।
ਕਿੰਨਾ ਕੁ ਦੁੱਧ ਕਰ ਜੂਗੀ ਜੀ?
20 ਕਿਲੋ ਪਲੱਸ।
ਤੇ ਬੱਚਾ ਕੀ ਹੈ ਜੀ?
ਵੱਛਾ ਜੀ।
ਬੱਚਾ ਜੀ, ਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ ਤੁਸੀਂ। ਖੋਲ ਕੇ ਚਲਾ ਦਿਓ ਜੀ।
ਚਲਾਈ ਬਈ ਮੁੰਡਿਆ।
ਆ ਫੇਸ ਕੁਆਲਿਟੀ ਦੇਖੋ ਜੀ। ਆ ਦੇਖੋ ਜੀ, ਦੁੱਧ ਵਾਲੀ ਵੈੜ ਹੈ ਜੀ। ਚੱਡਾ ਦੇਖੋ, ਤੁਰਿਆ ਨਹੀਂ ਜਾਂਦਾ ਜੀ, ਕੱਲਾ ਕੱਲਾ ਥਣ ਲੱਗਾ ਜੀ, ਕੰਨੀਆਂ ਦੇ ਥਣ ਨੇ। ਨਾਰਮਲ ਜਿਹਾ ਕੱਦ ਹੈ, ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ, ਪਰ ਦੁੱਧ ਵਾਲੀ ਵੈੜ ਹੈ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਬੰਦ ਜੀ ਬੰਦ। ਪਿੱਠ ਪੂੜੇ ਦੀ ਸਾਫ ਆ।
ਪਾਣੀ ਦੇ ਲਾ ਪਾਣੀ ਤੇ ਥੋੜਾ ਜਿਹਾ ਚਾਹ।
ਬੰਦ ਜੀ। ਠੀਕ ਹੈ। ਕੀ ਮੁੱਲ ਕਰਦੇ ਹੋ ਤੁਸੀਂ ਇਹਦਾ ਜੀ?
ਇਹਦਾ ਮੁੱਲ ਕਰਦੇ ਆ 75,000 ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇਂਗੇ 65,000 ਦੀ।
ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
94799।
ਹਾਂਜੀ।
66717।
ਇੱਕ ਵਾਰੀ ਹੋਰ ਬੋਲ ਦਿਓ ਜੀ।
94799 66717।
ਹਾਂਜੀ। ਵਪਾਰ ਦਾ ਕੰਮ ਹੈ ਜੀ?
ਹਾਂ ਜੀ, ਵਪਾਰ।
ਬਾਈ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਵਹਿੜੀ ਜਾਂ ਵੱਛੀ ਲੈਣੀ ਹੈ, ਬਾਈ ਨੇ ਨੰਬਰ ਬੋਲਤਾ, ਇਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਪਿੰਡ ਕਿਹੜਾ ਜੀ?
ਪਿੰਡ ਸਾਹਿਬ, ਜ਼ਿਲ੍ਹਾ ਰੋਪੜ ਜੀ।
ਜ਼ਿਲ੍ਹਾ ਰੋਪੜ ਜੀ।
ਹਾਂਜੀ।
ਤੇ ਬਾਈ ਇਹ ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਏ ਜੀ?
ਇਹ ਫੂਲ ਬੈੜ ਹੈ ਜੀ।
ਅੱਛਾ ਜੀ।
ਚਾਰ ਦੰਦ ਹੈ ਜੀ।
ਚਾਰ ਦੰਦ ਜੀ।
ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਬਾਈ ਜੀ?
ਇਹ 4 ਕਿਲੋ ਦੀ ਸੂਈ ਹੋਈ ਹੈ ਜੀ।
ਤੇ ਕਿੰਨਾ ਕੁ ਦੁੱਧ ਤਿਆਰ ਹੈ ਜੀ?
ਇਹ ਤਾਂ 18 ਲੀਟਰ ਬੋਲਾ ਤਿਆਰ ਹੈ ਜੀ ਤੁਹਾਨੂੰ।
18 ਲੀਟਰ ਜੀ।
ਹਾਂਜੀ।
ਤੇ ਬੱਚਾ ਕੀ ਹੈ ਜੀ?
ਬੱਚਾ ਯਾਰ ਵੱਛੀ ਹੈ ਜੀ।
ਫੀਮੇਲ ਕਾਫ ਹੈ ਜੀ। ਇਹ ਦੇਖ, ਖੋਲ ਕੇ ਚਲਾਓ ਜੀ ਇਹਨੂੰ।
ਖੋਲ ਕੇ ਚਲਾਓ।
ਦੁੱਧ ਵਾਲੀ ਉਰਾਂ ਦੀ ਆ ਫੇਸ ਕੁਆਲਿਟੀ ਦੇਖੋ ਜੀ, ਚੰਗੀ ਕੱਦ ਕਾਠ ਦੀ ਚੰਗੀ ਹੈ ਜੀ ਵੈੜੀ, ਦੁੱਧ ਵਾਲੀ ਵੈੜ ਹੈ ਜੀ।
ਉਧਰ ਜਾਓ।
ਚੱਡਾ ਦੇਖੋ ਜੀ, ਟੈਟ ਚੱਡੇ ਦੀ ਹੈ ਜੀ। ਚੱਡਾ ਦੇਖੋ ਜੀ, ਟੈਟ ਹੈ ਜੀ, ਤੁਰਿਆ ਨਹੀਂ ਜਾਂਦਾ ਜੀ। ਕ੍ਰਾਸ ਬਰੀਡ ਦੇ ਵਿੱਚ ਆ। ਮੋੜ ਲਿਓ ਜੀ, ਮੋੜ ਲਿਓ ਜੀ। ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਆਹ ਦੇਖੋ ਜੀ, ਬੰਦ ਹੋ ਜੀ। ਪਿੱਠ ਪੂੜੇ ਦੀ ਸਾਫ ਆ ਕਰਮ ਵਾਲੀ, ਕੱਲਾ ਕੱਲਾ ਥਣ ਆ ਜੀ। ਚੱਡਾ ਦੇਖੋ, ਚਾਰੇ ਥਣ ਨਿਖੜਵੇਂ ਨੇ ਜੀ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ 85,000 ਰੁਪਏ ਮੁੱਲ ਹੈ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦੂੰਗਾ ਜੀ, ਕਰ ਦੂੰਗਾ ਮਾਣ ਤਾਣ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
80 ਤੱਕ ਦੇ ਦੂੰਗਾ ਜੀ। 84374।
ਹਾਂਜੀ।
09556।
ਇੱਕ ਵਾਰੀ ਹੋਰ ਬੋਲ ਦਿਓ ਜੀ।
84374 09556।
ਵਪਾਰ ਦਾ ਕੰਮ ਹੈ ਜੀ?
ਨਹੀਂ, ਆਪਣੇ ਘਰੇਲੂ ਵੈੜੀਆਂ ਜੀ।
ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੈੜੀਆਂ ਨੇ ਜੀ।
ਹਾਂਜੀ ਹਾਂਜੀ, ਘਰੇਲੂ।
ਜੇ ਕਿਸੇ ਬਾਈ ਨੇ ਨੰਬਰ ਦਿੱਤਾ, ਜੇ ਕਿਸੇ ਮੇਰੇ ਵੀਰ ਨੇ ਵੈੜੀ ਖਰੀਦਣੀ ਹੈ ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਹੈਗਾ ਜੀ ਮਲੇਰਕੋਟਲਾ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮਲੇਰਕੋਟਲਾ ਜੀ।
ਤੇ ਵੈੜੀ ਬਾਰੇ ਦੱਸੋ ਜੀ, ਕਿਵੇਂ ਸੂਏ ਜੀ?
ਇਹ ਦੂਜੇ ਸੂਏ ਆ ਜੀ, 20 ਲੀਟਰ ਦੁੱਧ ਹੈ ਜੀ ਤਾਜੀ।
ਕਿੰਨੇ ਕੁ ਦਿਨ ਦੀ ਸੂਈ ਬਾਈ?
ਇਹ ਸੂਈ ਨੂੰ ਹੋ ਗਏ ਜੀ ਅੱਜ 5-6 ਦਿਨ।
ਤੇ ਬੱਚਾ ਕੀ ਹੈ ਜੀ?
ਬੱਚਾ ਇਹਦਾ ਹੈਗਾ ਵੱਛਾ ਮਗਰ ਜੀ।
ਮੇਲ ਕਾਫ ਆ ਜੀ, ਇਹ ਦੇਖ ਸਕਦੇ ਹੋ ਜੀ। ਖੋਲ ਕੇ ਚਲਾਓ ਜੀ ਫਿਰ ਇਹਨੂੰ।
ਅੱਛਾ ਜੀ।
ਆਹ ਦੇਖੋ ਜੀ।
ਕੋਈ ਬਾਜ਼ਾਰ ਨਹੀਂ ਲਾਇਆ।
ਸਿੰਗ ਨੇ ਛੋਟੇ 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 ਸਿੰਗ ਨੇ ਜੀ। ਕ੍ਰਾਸ ਬਰੀਡ ਦੇ ਵਿੱਚ ਆ ਜੀ। ਹਾਈਟ ਲੈਂਥ ਚੰਗੀ ਹੈ, ਦੁੱਧ ਵਾਲੀ ਵੈੜ ਆ ਜੀ। ਚੱਡੇ ਬੱਲੇ ਵੀ ਸਾਫ ਹੈ ਜੀ। ਮੋੜ ਦਿਓ ਜੀ। ਚੱਡਾ ਠੀਕ ਹੈ ਜੀ। ਤੇ ਕੱਲਾ ਕੱਲਾ ਥਣ ਲੱਗਾ ਜੀ, ਕੰਨੀਆਂ ਤੇ ਥਣ ਨੇ। ਬੰਦ ਜੀ, ਬੰਦ।
ਦੁੱਧ ਇਹ ਜੀ 20-25 ਪਲੱਸ ਵੀ ਦੇ ਦੂਗੀ ਇਹ ਸੇਵਾ ਹੋ।
ਦੇਖੋ ਜੀ, ਕੱਲਾ ਕੱਲਾ ਥਣ ਆ ਜੀ।
ਬਹੁਤ ਸੀਮਨ ਬਹੁਤ ਤਕੜਾ ਲੱਗਿਆ ਹੋਇਆ।
ਠੀਕ ਹੈ ਜੀ। ਤੇ ਤੁਸੀਂ ਇਹਦਾ ਮੁੱਲ ਕੀ ਕਰਦੇ ਹੋ ਜੀ?
ਇਹਦਾ ਮੁੱਲ ਜੇ ਜੀ ਕਰੀ ਜਾਈਏ, ਮੁੱਲ ਇਹਦਾ ਜੀ 65 ਕਰਦੇ ਆ ਜੀ, 55,000 ਦੀ ਦੇ ਦਾਂਗੇ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
70883।
ਹਾਂਜੀ।
50262।
ਇੱਕ ਵਾਰੀ ਹੋਰ ਬੋਲ ਦਿਓ ਜੀ।
70883। ਹਾਂਜੀ। 50262। ਬਾਕੀ ਡੰਗਰ ਹੋਰ ਵੀ ਚੰਗੀਆਂ ਗਈਆਂ, ਚੰਗੀਆਂ ਮਹੀਆਂ।
ਠੀਕ ਹੈ। ਠੀਕ ਹੈ ਜੀ।
ਲੈਣ ਦੇਣ ਨੂੰ ਸੰਪਰਕ ਕਰਨ ਜੀ, ਸਾਡੇ ਕੋਲ ਚੰਗੀ ਤੋਂ ਚੰਗਾ ਡੰਗਰ ਹੁੰਦਾ।
ਠੀਕ ਹੈ ਜੀ, ਬਾਈ ਨੇ ਨੰਬਰ ਬੋਲਤਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਆਪਣਾ ਜੀ ਮੋਰਿੰਡਾ dairy farm.
Dairy farm ਜੀ।
ਰਾਮਾ ਡੇਅਰੀ ਫਾਰਮ ਜੀ।
ਠੀਕ ਹੈ ਜੀ। ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਆਪਣਾ ਜ਼ਿਲ੍ਹਾ ਰੋਪੜ ਪੈਂਦਾ ਜੀ।
ਰੋਪੜ ਜੀ। ਬਾਈ ਜੀ, ਵੈੜੀ ਬਾਰੇ ਦੱਸੋ, ਕਿਵੇਂ ਸੂਆ ਜੀ ਇਹ?
ਇਹ ਜੀ ਦੂਜੇ ਸੂਏ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਸੂਈ ਵੀ ਜੀ ਬੌਲੇ ਪਰ ਹੈ ਜੀ।
ਅੱਛਾ ਜੀ।
25-26 ਕਿਲੋ ਬੌਲਾ ਇਸ ਟਾਈਮ ਜੀ।
ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਇਹ ਹੋ ਗਿਆ ਆਪਣਾ 2 ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
2 ਦਿਨ ਹਲੇ ਬੋਲੇ ਤੇ ਜੀ।
ਹਾਂਜੀ।
ਕਿੰਨਾ ਕੁ ਦੁੱਧ ਕਰ ਜੂਗੀ ਜੀ?
ਦੁੱਧ ਕਰ ਦੂਗੀ ਇਹ ਜੀ 26-27 ਲੀਟਰ ਜੀ।
26-27 ਲੀਟਰ ਜੀ।
ਹਾਂਜੀ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਨਾਲ ਜੀ ਵੱਛੀ ਆ।
ਫੀਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ।
ਹਾਂਜੀ।
ਤੇ ਬਾਈ ਜੀ ਖੋਲ ਕੇ ਦਿਖਾ ਦਿਓ ਜੀ ਇਹਨੂੰ।
ਤੋਰੀ ਖੜਾ।
ਆ ਦੇਖੋ ਚੱਡਾ ਦੇਖੋ ਜੀ, ਕੱਲਾ ਕੱਲਾ ਥਣ ਆ ਜੀ, ਚਾਰੇ ਥਣ ਨਿਖੜਵੇਂ ਨੇ। ਫੇਸ ਕੁਆਲਿਟੀ ਦੇਖੋ ਜੀ। ਚਲਾ ਦਿਓ ਜੀ, ਥੋੜੀ ਲੰਬੀ ਚਲਾ।
ਆ ਜਾ।
ਹਾਈਟ ਲੈਂਥ ਚੰਗੀ ਜੀ, ਦੁੱਧ ਵਾਲੀ ਹੈ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਚੱਡਾ ਦੇਖੋ ਜੀ, ਹਾਲੇ ਤਾਂ ਬੌਲੇ 'ਚ ਹੀ ਹੈ ਜੀ। ਮੋੜ ਦਿਓ ਜੀ, ਮੋੜ ਦਿਓ ਜੀ, ਮੋੜ ਦਿਓ। ਆ ਦੇਖੋ, ਬੰਦ ਹੋ ਜੀ, ਬੰਦ ਹੋ। ਕੱਲਾ ਕੱਲਾ ਥਣ ਲੱਗਿਆ ਜੀ, ਚਾਰੇ ਥਣ ਨਿਖੜਵੇਂ ਨੇ। ਆ ਦੇਖੋ ਜੀ ਕਿੰਨੀ ਵਿੱਥ ਵਿੱਥ ਦੇ ਥਣ ਨੇ, ਗਿੱਠ ਗਿੱਠ ਦੀ ਵਿੱਥ ਵਿੱਥ ਦੇ ਥਣ ਨੇ ਜੀ। ਦੁੱਧ ਵਾਲੀ ਹੈ ਜੀ। ਇਹਦਾ ਮੁੱਲ ਕੀ ਕਰਦੇ ਹੋ ਤੁਸੀਂ?
ਮੁੱਲ ਜੀ ਇਹਦਾ ਆਪਾਂ 85,000 ਕਰਦੇ ਹਾਂ ਜੀ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦੂੰਗੇ ਜੀ ਆਪਾਂ 70,000 ਤੱਕ ਦੇ ਦੂੰਗੇ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9592064803 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
9592064803।
ਵਪਾਰ ਦਾ ਕੰਮ ਆ?
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਆ। ਬਾਈ ਨੇ ਨੰਬਰ ਬੋਲਤਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵਧੀਆ ਬੈੜੀਆਂ ਵੱਛੀਆਂ ਲੈ ਕੇ ਆਉਂਦੇ ਨੇ ਖੰਨਾ ਮੰਡੀ ਦੇ ਵਿੱਚ।
ਹਾਂਜੀ, ਜਮਾਂ ਹੀ ਭਾਅ ਚ ਦਵਾਂਗੇ ਜੀ।
ਠੀਕ ਹੈ।
ਆਹ ਦੇਖੋ ਜੀ ਇੱਧਰ।
ਠੰਡੀ ਸੀਲ ਹੈ ਜੀ।
ਜਮਾਂ ਹੀ ਠੰਡੀ ਸੀਲ।
ਆਹ ਦੇਖੋ ਜੀ ਬਾਈ ਕਿਵੇਂ ਹੱਥ ਫੇਰਦਾ ਜੀ।
ਹਾਂ ਜੀ।
ਚੱਡਾ ਦੇਖੋ ਜੀ, ਵਧੀਆ ਬਣਾਇਆ ਹੋਇਆ।
ਪਹਿਲੇ ਸੂਏ ਨੇ 25-26 ਕਿਲੋ ਦੁੱਧ ਦਿਆ ਵਾ, ਇਸ ਕੀ 30 ਤੇ ਪਲੱਸ ਦਊਗੀ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿਹੜਾ ਪਿੰਡ ਹੈ ਜੀ?
ਸਲਾਣਾ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਜੀ। ਬਾਈ ਜੀ ਬੈੜੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਦੂਜਾ ਸੂਆ ਸੂਈ ਹੋਈ ਹੈ ਵੀਰੇ।
ਤੇ ਕਿੰਨੇ ਕੁ ਟਾਈਮ ਦੀ ਸੂਈ ਹੋਈ ਹੈ ਜੀ?
ਚੌਥਾ ਪੰਜਵਾਂ ਦਿਨ ਆ ਵੀਰੇ ਸੂਈ ਨੂੰ ਅੱਜ।
ਤੇ ਬੱਚਾ ਕੀ ਹੈ ਜੀ?
ਵੱਛੀ ਹੈ ਜੀ ਮਗਰ।
ਫੀਮੇਲ ਕਾਫ ਹੈ ਜੀ, ਆਹ ਦੇਖ ਸਕਦੇ ਹੋ। ਦੁੱਧ ਕਿੰਨਾ ਕੁ ਤਿਆਰ ਆ ਬਾਈ ਜੀ?
ਦੁੱਧ ਹੈਗਾ 25-26 ਕਿਲੋ ਤਿਆਰ ਵੀਰੇ ਹੁਣ।
ਠੀਕ ਹੈ ਜੀ। ਬਾਈ ਇਹਨੂੰ ਖੋਲ ਕੇ ਚਲਾਓ ਜੀ। ਆ ਫੇਸ ਕੁਆਲਿਟੀ ਦੇਖੋ ਜੀ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਕੱਦ ਕਾਠ ਚੰਗਾ ਜੀ, ਹਾਈਟ ਲੈਂਥ ਵਧੀਆ ਜੀ। ਆਹ ਦੇਖੋ ਚੱਡਾ ਦੇਖੋ ਜੀ, ਤੁਰਿਆ ਨਹੀਂ ਜਾਂਦਾ ਜੀ ਬੈੜ ਤੋਂ। ਮੋੜ ਲਿਓ ਜੀ। ਦੁੱਧ ਵਾਲੀ ਵੈੜ ਹੈ ਜੀ। ਬੰਦ ਜੀ, ਬੰਦ। ਚੱਡੇ ਪੱਲੇ ਦੀ ਸਾਫ ਆ ਕਰਮ ਵਾਲੀ, ਦੁੱਧ ਵਾਲੀ ਵੈੜ ਹੈ ਜੀ। ਹਾਈਟ ਲੈਂਥ ਵੀ ਚੰਗੀ ਹੈ। ਆ ਥਣਾਂ ਦੀ ਕੁਆਲਿਟੀ ਦੇਖੋ ਜੀ, ਥਣ ਚਾਰੇ ਥਣ ਨਿਖੜਵੇਂ ਨੇ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਦੇ ਥਣ ਆ ਜੀ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਇੱਕ ਵਾਰੀ ਫੇਸ ਹੋਰ ਦੇਖ ਲਓ ਜੀ, ਦੁੱਧ ਵਾਲੀ ਵੈੜ ਆ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ 1.5 ਲੱਖ ਰੁਪਏ ਕਰਦੇ।
ਦੇਣੀ ਕਿੱਥੇ ਤੱਕ ਹੈ ਜੀ ਸਹੀ ਸਹੀ?
1.35 ਦੀ ਦੇ ਦੇਂਗੇ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
94782 96005।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
94782 96005।
ਹਾਂਜੀ। ਵਪਾਰ ਦਾ ਕੰਮ ਹੈ?
ਹਾਂ ਵੀਰੇ।
ਬਾਈ ਦਾ ਵਪਾਰ ਦਾ ਕੰਮ ਆ। ਬਾਈ ਨੇ ਨੰਬਰ ਬੋਲਤਾ, ਜੇ ਕਿਸੇ ਮੇਰੇ ਵੀਰ ਨੇ ਕੰਟੈਕਟ ਕਰਨਾ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵਧੀਆ ਵੈੜੀਆਂ ਲੈ ਕੇ ਆਉਂਦਾ ਤੁਹਾਨੂੰ, ਜਿਵੇਂ ਆਹ ਦਿਖਾਈ ਹੈ ਵੈੜੀ ਜੀ, ਦੁੱਧ ਵਾਲਾ ਰਿਕਾਰਡ ਦੀਆਂ ਵੈੜੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਪਚਰੰਗਾ ਜੀ, ਜ਼ਿਲ੍ਹਾ ਜਲੰਧਰ।
ਠੀਕ ਹੈ, ਵੈੜੀ ਬਾਰੇ ਦੱਸੋ, ਕਿਵੇਂ ਸੂਈ ਹੈ ਜੀ?
ਪਹਿਲੇ ਸੂਏ ਜੀ, ਚਾਰ ਦੰਦ ਆ ਜੀ।
ਚਾਰ ਦੰਦ ਦੀ। ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਅੱਧਾ ਕੁ ਘੰਟਾ ਹੋਇਆ ਜੀ ਹਲੇ।
ਅੱਧਾ ਘੰਟਾ ਹੋਇਆ। ਬੱਚਾ ਕੀ ਹੈ ਜੀ?
ਵੱਛੀ ਮਗਰ ਆ ਜੀ।
ਵੱਛੀ, ਹਾਂ ਵੱਛੀ ਹੈ ਜੀ, ਅੱਧਾ ਘੰਟਾ ਹੋ ਗਿਆ ਸੂਈ ਨੂੰ।
ਹਾਂਜੀ,
ਜੇਰ ਪੈ ਗਈ ਜੀ?
ਅੱਧਾ ਘੰਟਾ ਹੋਇਆ ਹਲੇ, ਘੱਟ ਤੋਂ ਘੱਟ 8 ਘੰਟੇ ਲੱਗਣਗੇ ਜੀ।
ਠੀਕ ਹੈ, ਹਲੇ ਜੇਰ ਨਹੀਂ ਪਈ ਜੀ। ਕ੍ਰਾਸ ਬਰੀਡ ਦੇ ਵਿੱਚ। ਚਲਾ ਕੇ ਦਿਖਾ ਦਿਓ ਜੀ। ਆਹ ਦੇਖ ਸਕਦੇ ਹੋ, ਅੱਧਾ ਘੰਟਾ ਹੋਇਆ ਸੂਈ ਨੂੰ, ਹਲੇ ਜੇਰ ਤਾਂ ਨਹੀਂ ਪਈ ਜੀ। ਚੱਡੇ ਪੱਲੇ ਦੀ ਸਾਫ ਆ ਜੀ, ਭਲੂਣ ਵੱਛੀ ਹੈ ਜੀ। ਆਹ ਦੇਖ ਸਕਦੇ ਹੋ। ਬੰਦ ਜੀ ਬੰਦ। ਥਣਾਂ ਦੀ ਕੁਆਲਿਟੀ ਦੇਖੋ ਜੀ, ਚਾਰੇ ਥਣ ਨਿਖੜਵੇਂ ਨੇ ਜੀ, ਕੱਲਾ ਕੱਲਾ ਥਣ ਲੱਗਿਆ ਜੀ। ਆਹ ਚੱਡਾ ਇੱਕ ਵਾਰੀ ਹੋਰ ਦੇਖ ਲਓ ਜੀ। ਆਹ ਥਣ ਦੇਖੋ, ਥਣਾਂ ਦੀ ਕੁਆਲਿਟੀ, ਭਲੂਣ ਵੱਛੀ ਹੈ ਜੀ।
ਦੇਖੋ ਜੀ।
ਹਾਂਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਮੁੱਲ ਇਹਦਾ 65,000 ਆ ਜੀ, ਦੇਣੀ 55 ਦੀ ਆ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਫਿਰ ਆਪਣਾ।
9914462599, 9914462599।
ਇੱਕ ਵਾਰੀ ਹੋਰ ਬੋਲ ਦਿਓ ਜੀ। ਵਪਾਰ ਦਾ ਕੰਮ ਹੈ ਜੀ?
ਹਾਂਜੀ ਭਾਜੀ।
ਬਾਈ ਦਾ ਵਪਾਰ ਦਾ ਕੰਮ ਹੈ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਵੈੜੀ ਤੇ ਵੱਛੀ ਵਧੀਆ ਲੈਣੀ ਹੈ ਜੀ। ਬਾਈ ਆਈ ਮੰਡੀ ਆਉਂਦੇ ਨੇ ਖੰਨੇ 'ਚ, ਤੁਸੀਂ ਖਰੀਦ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਜੀ?
ਬੀਜਾ ਜੀ, ਲੁਧਿਆਣਾ।
ਜ਼ਿਲ੍ਹਾ ਕਿਹੜਾ ਪੈਂਦਾ ਜੀ? ਤੇ ਵੈੜੀ ਬਾਰੇ ਦੱਸੋ, ਕਿਵੇਂ ਸੂਈ ਜੀ ਇਹ?
ਇਹ ਦੂਏ ਸੂਏ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੋਈ ਜੀ?
ਇਹ ਕੱਲ ਸੁਬਾਹ ਦੀ ਸੂਈ ਹੈ ਜੀ।
ਤੇ ਕਿੰਨਾ ਕੁ ਬੌਲਾ ਤਿਆਰ ਹੈ ਜੀ?
ਇਸ ਲਈ ਹੈਗਾ ਜੀ 20 ਕਿਲੋ।
ਤੇ ਕਿੰਨਾ ਕੁ ਦੁੱਧ ਕਰ ਦੂਗੀ ਜੀ?
ਇਹ ਕਰ ਦੋ ਜੀ 35 ਪਲੱਸ।
35 ਪਲੱਸ ਜੀ।
ਹਾਂਜੀ ਹਾਂਜੀ।
ਤੇ ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਫੀਮੇਲ ਕਾਫ ਆ ਜੀ। ਆ ਦੇਖ ਲਓ, ਦੇਖ ਸਕਦੇ ਹੋ। ਇਹਨੂੰ ਖੋਲ ਕੇ ਚਲਾ ਦਿਓ ਜੀ। ਦੁੱਧ ਵਾਲੀ ਵੈੜ ਆ ਜੀ, ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਲਿਆਓ ਜੀ ਉਹਨਾਂ ਨੂੰ। ਆਹ ਫੇਸ ਕੁਆਲਿਟੀ ਦੇਖੋ ਜੀ ਤੁਸੀਂ, ਹਾਈਟ ਲੈਂਥ ਚੰਗੀ ਹੈ ਜੀ। ਚੱਡਾ ਦੇਖੋ ਜੀ, ਹਾਈਟ ਲੈਂਥ ਚੰਗੀ ਹੈ, ਪਿੱਠ ਪੁੱਠ ਦੀ ਸਾਫ ਆ ਕਰਮ। ਮੋੜ ਲਿਓ ਜੀ, ਮੋੜ ਲਿਓ ਜੀ। ਦੁੱਧ ਵਾਲੀ ਵੈੜ ਹੈ ਜੀ, ਤੁਰਿਆ ਨਹੀਂ ਜਾਂਦਾ ਜੀ। ਚੱਡਾ ਦੇਖੋ ਜੀ। ਬੰਦ ਜੀ, ਬੰਦ ਬੰਦ। ਚੱਡਾ ਦੇਖ ਸਕਦੇ ਹੋ। ਆਹ ਥਣ ਦੇਖੋ ਜੀ, ਥਣ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਨੇ, ਕੱਲਾ ਕੱਲਾ ਥਣ ਲੱਗਿਆ ਜੀ, ਕੰਨੀਆਂ ਦੇ ਥਣ ਨੇ ਜੀ।
6 ਦੰਦ ਦਾ ਜੀ ਮੂੰਹ।
ਮੂੰਹੋਂ ਛੇ ਦੰਦ ਹੈ ਜੀ। ਤੇ ਮੁੱਲ ਕੀ ਕਰਦੇ ਹੋ ਤੁਸੀਂ ਇਹਦਾ ਜੀ?
ਹਾਂਜੀ। ਇਹਦਾ 1,10,000 ਰੁਪਏ।
ਦੇਣੇ ਕਿੱਥੇ ਤੱਕ ਹੈ ਜੀ?
ਤੇ ਦੇ ਦਾਂਗੇ 90,000।
90 ਦੀ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9814430070।
ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਬਾਈ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਵੈੜੀ ਜਾਂ ਵੱਛੀ ਲੈਣੀ ਹੈ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਬਾਈ ਨੇ ਬੋਲਦਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਾਡਾ ਜਵੰਦਾ ਵੀਰੇ, ਮੋਰਿੰਡੇ ਕੋਲ, ਫਤਿਹਗੜ੍ਹ ਸਾਹਿਬ ਜੀ।
ਜਵੰਦਾ ਜੀ। ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ? ਫਤਿਹਗੜ੍ਹ ਸਾਹਿਬ ਜੀ।
ਹਾਂਜੀ
ਬਾਈ, ਇਹ ਜਰਸੀ ਵੈੜੀ ਬਾਰੇ ਦੱਸੋ ਜੀ, ਕਿੰਨੇ ਕੁ ਦਿਨ ਦੀ ਸੂਈ ਵੀ ਹੈ?
ਵੀਰੇ, ਰਾਤ ਦੀ ਸੂਈ ਆ, ਦੂਜਾ ਸੂਆ।
ਅੱਛਾ, ਦੂਜਾ ਸੂਆ ਜੀ।
ਹਾਂ, ਪਹਿਲੇ ਸੂਏ ਵੱਛੀ ਨੇ 20 ਕਿਲੋ ਦੁੱਧ ਦਿੱਤਾ ਆ।
ਐਤਕੀ ਕਿੰਨਾ ਕਰ ਦੂਗੀ ਜੀ?
ਵੱਛੀ ਦੇ ਦੂ 25 ਕਿਲੋ ਦੁੱਧ ਵੀਰੇ। ਪੰਜਾਬ ਵਾਲੀ ਆ ਵੱਛੀ, ਕੁਆਲਿਟੀ ਬਹੁਤ ਆ।
ਠੀਕ ਹੈ ਜੀ।
ਹਾਂਜੀ,
ਤੇ ਬੱਚਾ ਕੀ ਹੈ ਜੀ ਇਹਦੇ ਥੱਲੇ?
ਇਹ ਬਛੜਾ ਜੀ।
ਬਛੜਾ, ਮੇਲ ਕਾਫ ਹੈ ਜੀ, ਰਾਤ ਦੀ ਸੂਈ ਹੋਈ ਹੈ ਜੀ, ਹਲੇ ਤਾਂ ਬੌਲੇ ਦੇ ਵਿੱਚ ਹੀ ਹੈ ਜੀ। ਖੋਲ ਕੇ ਚਲਾ ਦਿਓ ਜੀ ਇਹਨੂੰ।
ਜਰਸੀ ਹੈ ਜੀ, ਪਿਓਰ ਜਰਸੀ ਕੁਆਲਿਟੀ ਜੀ, ਵਧੀਆ ਕੁਆਲਿਟੀ ਹੈ ਜੀ ਜਰਸੀ।
ਬਹੁਤ ਕੁਆਲਿਟੀ ਵਾਲੀ ਬੱਚੀ ਆ।
ਚੱਡੇ ਪੱਲੇ ਦੀ ਸਾਫ਼ ਹੈ ਜੀ, ਹਲੇ ਤਾਂ ਰਾਤ ਹੀ ਸੂਈ ਹੈ ਜੀ, ਦੁੱਧ ਬਣਾਊਗੀ।
ਦੇਖ
ਫੇਸ ਕੁਆਲਿਟੀ ਦੇਖੋ ਜੀ, ਫੇਸ ਇੱਕ ਵਾਰੀ ਦੇਖੋ ਜੀ ਤੁਸੀਂ, ਪਿਓਰ ਜਰਸੀ ਹੈ ਜੀ। ਬੰਦ ਜੀ। ਆ ਦੇਖ ਸਕਦੇ ਹੋ ਜੀ, ਚੱਡੇ ਪੱਲੇ ਦੀ ਸਾਫ਼ ਹੈ, ਕੱਲਾ ਕੱਲਾ ਥਣ ਲੱਗਿਆ, ਸੀਲ ਠੰਡੀ ਸੀਲ ਹੈ ਯਾਰ ਬਾਈ।
ਲੈ ਵੀਰੇ, ਜਮਾ ਹੀ ਵੀਰੇ ਉਹ ਗੱਲ ਨਹੀਂ ਆ, ਰਾਤ ਦੀ ਸੂਰਜ ਜਮਾ ਹੀ ਬੋਲੀ ਆ। ਲੈ
ਠੀਕ ਹੈ ਜੀ, ਹਾਂ ਬੋਲੀ ਠੀਕ ਹੈ ਜੀ। ਤੇ ਬਾਈ ਜੀ ਇਹਦੇ ਬਾਰੇ ਦੱਸੋ ਜੀ।
ਇਹਦਾ ਦੂਜਾ ਸੂਆ ਵੀਰੇ।
ਹਾਂਜੀ, ਕਿੰਨੇ ਕੁ ਦਿਨ ਦੀ ਸੂਈ ਬਾਈ ਜੀ?
ਇਹ ਵੀਰੇ ਉਹਨੇ 5-6 ਦਿਨ ਹੋ ਗਏ, 20 ਕਿਲੋ ਦੁੱਧ ਤਿਆਰ ਹੋ ਗਈ ਸੀ ਗੱਲ।
20 ਕਿਲੋ ਜੀ।
ਹਾਂ,
ਕਿੰਨੇ ਕੁ ਦਿਨ ਦੀ ਸੂਈ ਬਾਈ?
ਇਹ 4-5 ਦਿਨ ਹੋ ਗਏ।
ਤੇ ਬੱਚਾ ਕੀ ਹੈ ਜੀ?
ਇਹ ਬਛੜਾ ਜੀ।
ਮੇਲ ਕਾਫ ਹੈ ਜੀ, ਇਹ ਦੇਖ ਸਕਦੇ ਹੋ ਜੀ। ਖੋਲ ਕੇ ਚਲਾ ਦਿਓ ਜੀ। ਕ੍ਰੋਸ ਬਰੀਡ
ਤੋਰੀ ਲੈਂਦੇ ਤੋਰੀ ਆ
ਕ੍ਰੋਸ ਬਰੀਡ ਦੇ ਵਿੱਚ ਹੈ ਜੀ।
ਬਾਈ। ਲਾ ਯਾਰ ਇੱਧਰ ਵੇਖੀ, ਜਮੇ ਬਾਹਰ ਲਾ ਚੀਪਾ
ਆਹ ਫੇਸ ਕੁਆਲਿਟੀ ਦੇਖੋ ਜੀ, ਦੁੱਧ ਵਾਲੀ ਵੈੜ ਆ ਜੀ, ਕ੍ਰੋਸ ਬਰੀਡ ਦੇ ਵਿੱਚ ਹੈ ਜੀ। ਤੁਰਿਆ ਨਹੀਂ ਜਾਂਦਾ, ਚੱਡਾ ਚੱਡਾ ਦੇਖੋ ਜੀ, ਚੱਡੇ ਪੱਲੇ ਦੀ ਸਾਫ ਹੈ, ਪਿੱਠ ਪੂੜੇ ਦੀ ਸਾਫ ਹੈ ਜੀ। ਨਾਰਮਲ ਜਿਹਾ ਕੱਦ ਬੰਦ ਜੀ।
ਅੜ ਜਾ ਉੱਤੇ
ਦੇਖੋ ਵੈੜ ਹੈ ਜੀ, ਦੁੱਧ ਵਾਲੀ ਵੈੜ ਹੈ ਜੀ।
ਡਰਾ ਨਾ।
ਆ ਦੇਖੋ ਜੀ, ਆ ਚੱਡਾ ਦੇਖੋ ਜੀ, ਚਾਰੇ ਥਣ ਨਿਕਲੇ ਹੋਏ ਨੇ, ਕੱਲਾ ਕੱਲਾ ਥਣ ਲੱਗਿਆ, ਕੰਨੀਆਂ ਦੇ ਥਣ ਨੇ ਜੀ।
ਹੈਲੋ
ਬਾਈ ਜੀ, ਪਹਿਲਾਂ ਜਰਸੀ ਦਾ ਰੇਟ ਦੱਸੋ ਜੀ, ਕੀ ਮੰਗਦੇ ਹੋ ਤੁਸੀਂ?
ਵੀਰੇ, ਜਰਸੀ ਦਾ ਮੁੱਲ 85, ਆਹ 80,000 ਦੀ ਬੱਚੀ ਦੇ ਦਾਂਗੇ।
80 ਦੀ।
ਹਾਂਜੀ,
ਤੇ ਬਾਈ ਜਿਹੜੀ ਆਪਾਂ ਨੇ ਦੂਜੀ ਚਲਾਈ ਤੇ ਉਹਦਾ ਰੇਟ ਕੀ ਕਰਦੇ ਤੁਸੀਂ?
ਇਹਦਾ ਮੁੱਲ 60 ਵੀਰੇ, 55 ਦੀ ਐਨ ਜੱਸ ਨੂੰ ਦੇ ਦਾਂਗੇ।
ਤੇ
20 ਕਿਲੋ ਐਨ ਗਾਰੰਟੀ ਵਾਲਾ ਦੁੱਧ ਹੋਊ, ਬੱਚੀ ਚਵਾ ਕੇ ਵੀ ਦੇ ਦਾਂਗੇ ਆਪਾਂ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98783 87044, 98783 87044।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਵਪਾਰ ਦਾ ਕੰਮ ਹੈ ਜੀ।
ਹਾਂਜੀ, ਵਪਾਰ, ਬੜੀਆਂ ਗਾਈਆਂ ਵੀ ਖੜੀਆਂ ਨੇ, ਵੱਡੀਆਂ ਬੱਚੀਆਂ।
ਠੀਕ ਹੈ, ਬਾਈ ਦਾ ਵਪਾਰ ਦਾ ਕੰਮ ਹੈ, ਬੜੀਆਂ ਗਾਈਆਂ ਨੇ ਜੀ।
ਹਾਂ,
ਆਹ ਦੇਖੋ ਜੀ, ਤੇ ਬਾਈ ਨੇ ਮੋਬਾਈਲ ਨੰਬਰ ਬੋਲਤਾ, ਤੁਸੀਂ ਉਸ ਤੇ ਕੰਟੈਕਟ ਕਰ ਸਕਦੇ ਹੋ।
ਆ ਦੇਖੋ।
ਬਾਈ ਦਾ ਵਪਾਰ ਦਾ ਕੰਮ ਹੈ, ਵੈੜੀਆਂ ਵਧੀਆ ਤੋਂ ਵਧੀਆ ਵੱਛੀਆਂ ਜਰਸੀਆਂ ਲੈ ਕੇ ਆਉਂਦਾ ਜੀ। ਤੇ ਕ੍ਰੋਸ ਬਰੀਡ ਦੇ ਵਿੱਚ ਵੀ ਇਹ ਕੁਆਲਿਟੀ ਵਾਲੀਆਂ ਵੈੜੀਆਂ ਨੇ ਜੀ। ਇਸ ਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹੜਾ ਬਾਈ ਨੇ ਦਿੱਤਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕਿਹੜਾ ਪਿੰਡ ਹੈ ਜੀ?
ਪਿੰਡ ਹਾਂਸ ਕਲਾਂ ਜੀ, ਲੁਧਿਆਣਾ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ? ਤੇ ਬਾਈ ਜੀ ਵੈੜੀ ਬਾਰੇ ਦੱਸੋ, ਕਿਵੇਂ ਸੂਏ ਜੀ?
ਇਹ ਪਹਿਲੇ ਸੂਏ ਜੀ।
ਪਹਿਲੇ ਸੂਏ ਜੀ। ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਹੋ ਗਈ 5 ਦਿਨਾਂ ਦੀ ਸੂਈ ਹੈ ਜੀ।
ਤੇ ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ 16 ਕਿਲੋ ਹੈ ਜੀ ਇਹਦਾ।
ਬੱਚਾ ਕੀ ਹੈ ਜੀ?
ਬੱਚਾ ਬੱਸਾ ਹੈ ਜੀ ਇਹਦਾ।
ਮੇਲ ਕਾਫ ਹੈ ਜੀ, ਇਹ ਦੇਖ ਸਕਦੇ ਜੀ। ਖੋਲ ਕੇ ਚਲਾਓ ਜੀ। ਕ੍ਰੋਸ ਬਰੀਡ ਦੇ ਵਿੱਚ ਹੈ ਜੀ, ਚੱਡੇ ਪੱਲੇ ਦੀ ਸਾਫ ਹੈ, ਭਲੂਣ ਹੈ ਜੀ। ਮੋੜ ਲਿਓ ਜੀ, ਫੇਸ ਕੁਆਲਿਟੀ ਦੇਖੋ ਜੀ ਇੱਕ ਵਾਰ। ਹਾਈਟ ਲੈਂਥ ਚੰਗੀ ਹੈ ਜੀ, ਚੰਗਾ ਕੱਦ ਕਾਠ ਹੈ ਜੀ। ਦੇਖੋ ਚੱਡਾ ਦੇਖੋ ਜੀ। ਬੰਦ ਜੀ ਬੰਦ। ਦੇਖੋ ਜੀ, ਡਰਦੀ ਹੈ ਥੋੜੀ ਜਿਹੀ, ਬੱਚੇ ਦਾ ਕਰਦੀ ਹੈ। ਚੱਡਾ ਦੇਖੋ ਜੀ, ਕ੍ਰੋਸ ਬਰੀਡ ਦੇ ਵਿੱਚ।
ਥਣਾਂ ਦੀ ਕੁਆਲਿਟੀ ਦੇਖੋ ਜੀ, ਚਾਰੇ ਥਣ ਨਿਖੜਵੇਂ ਨੇ, ਕੱਲਾ ਕੱਲਾ ਥਣ ਲੱਗੇ ਕੰਨੀਆਂ। ਹਾਂਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਮੁੱਲ ਇਹਦਾ ਕਰਦੇ ਜੀ 70,000।
70 ਜੀ। ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ ਹਿਸਾਬ।
ਤੇ ਮੋਬਾਈਲ ਨੰਬਰ ਬੋਲੋ ਜੀ ਫਿਰ।
ਮੋਬਾਈਲ ਨੰਬਰ ਹੈਗਾ 8437098500।
ਇੱਕ ਵਾਰੀ ਹੋਰ ਬੋਲੋ ਜੀ।
8437098500।
ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਬਾਈ ਦਾ ਵਪਾਰ ਦਾ ਕੰਮ ਆ, ਬਾਈ ਨੇ ਨੰਬਰ ਬੋਲਤਾ। ਜੇ ਕਿਸੇ ਮੇਰੇ ਵੀਰ ਨੇ ਬੈੜੀ ਖਰੀਦਣੀ ਹੈ ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਸਾਡਾ ਜੀ ਧੌਲ ਮਾਰਾ, ਲੁਧਿਆਣਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ? ਲੁਧਿਆਣਾ ਜੀ।
ਹਾਂਜੀ।
ਤੇ ਬੈੜੀ ਬਾਰੇ ਦੱਸੋ, ਕਿਵੇਂ ਸੀ ਜੀ?
ਆ ਜੀ ਬਲੂਣੀ ਹੈ ਜੀ, ਚਾਰ ਦੰਦ।
ਚਾਰ ਦੰਦ ਜੀ।
ਹਾਂਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਜੀ?
ਇਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ ਜੀ।
ਤੇ ਕਿੰਨਾ ਕੁ ਦੁੱਧ ਕਰ ਦੂਗੀ ਇਹ ਜੀ?
ਆ ਜੀ ਦੋਗੀ 20-22 ਕਿਲੋ ਬਲੂਣ।
ਕਿੰਨਾ ਕੁ ਟਾਈਮ ਬਾਕੀ ਇਹਦਾ ਸੂਣ ਦਾ?
ਇਹਦਾ ਜੀ 12-13 ਦਿਨ ਰਹਿੰਦੇ ਨੇ ਜੀ।
12-13 ਦਿਨ ਜੀ।
ਹਾਂਜੀ।
ਖੋਲ ਕੇ, ਖੋਲ ਕੇ ਚਲਾਓ ਜੀ ਉਰੇ ਨੂੰ।
ਤੋਰੇ ਜੀ। ਹਾਂਜੀ ਹਾਂਜੀ। ਚਾਰ ਦੰਦ,
ਜਰਸੀ ਹੈ ਜੀ, ਚਾਰ ਦੰਦ ਹੈ ਜੀ, ਦੇਖ ਸਕਦੇ ਹੋ ਜੀ। ਹਲੇ ਟਾਈਮ ਰਹਿੰਦਾ ਜੀ, ਚੱਡਾ ਦਾ ਖੋਲੂਗੀ ਜੀ, ਪਿਓਰ ਜਰਸੀ। ਮੋੜ ਲਿਓ ਜੀ।
ਠੰਡੀ ਮਿੱਠੀ ਆ ਜੀ, ਐਸੀ ਬਹਿ ਜਾਣਾ।
ਸੀਲ ਹੈ ਜੀ, ਠੰਡੀ ਸੀਲ ਆ ਬਾਈ, ਦੇਖੋ ਜੀ ਹੱਥ ਫੇਰ ਰਹੇ।
ਬਹੁਤ ਸੀਲ ਆ ਜੀ। ਲਓ ਜੀ, ਐਸੀ ਬਹਿ ਜਾਣਾ। ਹਲੇ 12-13 ਦਿਨ ਬਾਕੀ ਨੇ।
12-13 ਦਿਨ ਬਾਕੀ ਨੇ ਜੀ, ਚੱਡਾ ਤਾਂ ਬਣਾਊਗੀ। ਬੰਨੋ ਜੀ।
ਮੂੰਹੋਂ ਚਾਰ, ਮੂੰਹੋਂ ਚਾਰ ਦੰਦ ਜੀ।
ਮੂੰਹੋਂ ਚਾਰ ਦੰਦ ਆ ਜੀ, ਪਿਓਰ ਜਰਸੀ, ਪਿਓਰ ਜੀ। ਆ ਬਾਈ ਦੇਖੋ ਜੀ, ਦੰਦ ਦਿਖਾਊਗਾ ਤੁਹਾਨੂੰ।
ਲਓ ਜੀ, ਚਾਰ ਦੰਦ।
ਆ ਦੇਖੋ ਜੀ, ਚਾਰ ਦੰਦ ਨੇ ਜੀ। ਬੰਦ ਜੀ ਬੰਦ। ਚੱਡਾ ਦਾ ਖੋਲਣਾ ਜੀ। ਹਾਂ, ਬੰਦ ਜੀ ਬੰਦ। ਆਹ ਥਣ ਦੇਖੋ ਜੀ, ਕੱਲਾ ਕੱਲਾ ਥਣ ਆ ਜੀ, ਚਾਰੇ ਥਣ ਨਿਖੜਵੇਂ ਨੇ, ਕੰਨੀਆਂ ਦੇ ਥਣ ਨੇ।
ਲਓ ਜੀ, ਲਓ ਬਹਿ ਜਾਓ। ਆ
ਕੀ ਮੁੱਲ ਕਰਦੇ ਹੋ ਤੁਸੀਂ ਇਹਦਾ ਜੀ?
ਮੁੱਲ 95,000 ਕਰ ਦਿਓ ਜੀ, ਦੇ ਦਿਆਂਗੇ 85 ਦੀ ਜੀ।
ਦੇਣੀ ਕਿੱਥੇ ਤੱਕ ਹੈ ਜੀ? ਮੋਬਾਈਲ ਨੰਬਰ ਬੋਲੋ ਜੀ ਫਿਰ।
98725 79767, 98725 79767।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਵਪਾਰ ਦਾ ਕੰਮ ਹੈ ਜੀ।
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਆ, ਬਾਈ ਨੇ ਨੰਬਰ ਬੋਲਤਾ। ਜੇ ਕਿਸੇ ਮੇਰੇ ਵੀਰ ਨੇ ਕੰਟੈਕਟ ਕਰਨਾ ਇਸ ਨੰਬਰ ਤੇ ਕਰ ਸਕਦੇ ਹੋ ਜੀ।